ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ। ਬੀਜੇਪੀ ਸਰਕਾਰ ਮੁਰਦਾਬਾਦ। ਮੰਗੀਆਂ ਹੋਈਆਂ ਮੰਗਾਂ ਨੂੰ ਲਾਗੂ ਕਰੋ।
ਅੱਜ ਤੁਸੀਂ ਰਵਾਨਾ ਹੋ ਰਹੇ ਸ਼ੰਭੂ ਬਾਰਡਰ ਵਿੱਚ, ਕੀ ਵਜ੍ਹਾ ਹੈ?
ਮੈਂ ਮੱਖਣ ਸਿੰਘ ਪਾਪੜਾ ਜੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਲਹਿਰਾ। ਅਸੀਂ ਜਿਹੜੀ ਗਿਣਤੀ ਹੈ ਆਪਦੀ ਦੁਬਾਰੇ ਬਾਰਡਰਾਂ ਤੇ ਅਸੀਂ ਆਪਦੇ ਟਰੈਕਟਰ ਲੈ ਕੇ, ਕਿਉਂਕਿ ਅਸੀਂ ਕਣਕਾਂ ਵੱਢਣੀਆਂ ਸੀ ਤੇ ਕਣਕਾਂ ਢੋਣੀਆਂ ਸੀ, ਤੂੜੀਆਂ ਕਰਨੀਆਂ ਸੀ, ਇਸ ਕਰਕੇ ਅਸੀਂ ਆਪਣੇ ਟਰੈਕਟਰ ਸੀ ਜਿਹੜੇ ਲੈ ਕੇ ਆ ਗਏ ਸੀ। ਤੇ ਇਹ ਜਿਹੜੀ ਸਰਕਾਰ ਸੀ ਮੋਦੀ ਦੀ, ਇਹਨੂੰ ਵਹਿਮ ਹੋ ਗਿਆ ਸੀ ਕਿ ਉੱਥੇ ਤੰਬੂ ਨੇ ਜਿਹੜੇ ਖਾਲੀ ਹੋ ਚੁੱਕੇ ਨੇ। ਇਹ ਦੁਬਾਰੇ ਅਸੀਂ ਉਹਦਾ ਵਹਿਮ ਕੱਢਣ ਵਾਸਤੇ ਹੁਣ ਪੂਰੀ ਦੀ ਪੂਰੀ ਗਿਣਤੀ ਹੈ ਜਿਹੜੀ ਆਪਣੀ ਟਰੈਕਟਰ ਟਰਾਲੀਆਂ ਸਮੇਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਖ-ਵੱਖ ਬਲਾਕਾਂ ਤੋਂ, ਜ਼ਿਲ੍ਹਿਆਂ ਤੋਂ ਆਪਦੀ ਗਿਣਤੀ ਲੈ ਕੇ ਅਸੀਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਦੋਏ ਬਾਰਡਰਾਂ ਦੇ ਉੱਤੇ ਪਹੁੰਚ ਰਹੇ ਹਾਂ।
ਜਿਹੜਾ ਅੱਜ ਰੁਝਾਨ ਆ ਰਿਹਾ, ਉਹਦੇ ਬਾਰੇ ਤੁਸੀਂ ਕਿਵੇਂ ਲੋਕ ਸਭਾ?
ਇਹ ਰੁਝਾਨ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ ਜੀ, ਕਿਉਂਕਿ ਪਹਿਲਾਂ ਵੀ ਸਰਕਾਰ ਜਿਹੜੀ ਮਰਜ਼ੀ ਹੋਵੇ, ਸਰਕਾਰ ਕਦੇ ਕਿਸਾਨਾਂ ਦੇ ਪੱਖ ਦੀ ਨਹੀਂ ਹੁੰਦੀ, ਇਹ ਕਾਰਪੋਰੇਟਾਂ ਦੇ ਪੱਖੀ ਹੁੰਦੀ ਹੈ। ਕਿਉਂਕਿ ਜਿਹੜੇ ਵੱਡੇ ਵੱਡੇ ਕਾਰਪੋਰੇਟ ਨੇ, ਇਹ ਪੈਸੇ ਦਿੰਦੇ ਨੇ, ਜਦੋਂ ਵੋਟਾਂ 'ਚ ਉਹ ਪੈਸੇ ਦਿੰਦੇ ਨੇ, ਫਿਰ ਇਹ ਇਹਨਾਂ ਨੂੰ ਕਿਸੇ ਨਾ ਕਿਸੇ ਉਸ ਦੇ ਵਿੱਚ ਅਦਾਰਿਆਂ ਦੇ ਵਿੱਚ ਮੋਟਾ ਮੁਨਾਫਾ ਕਮਾਉਣ ਵਾਸਤੇ ਉਹਨਾਂ ਨੂੰ ਦਿੰਦੇ ਨੇ। ਇਸ ਕਰਕੇ ਸਾਨੂੰ ਸਰਕਾਰਾਂ ਤੋਂ ਕੋਈ ਬਹੁਤੀ ਆਸ ਨਹੀਂ ਹੁੰਦੀ ਵੀ ਕੋਈ ਵੀ ਸਰਕਾਰ ਹੈ ਜਿਹੜੀ ਕਿਸਾਨਾਂ ਦੇ ਪੱਖ ਦੀ ਹੋਊਗੀ, ਸਾਨੂੰ ਕੋਈ ਫਰਕ ਨਹੀਂ ਹੁੰਦਾ। ਮੋਦੀ ਹੋਵੇ, ਬੇਸ਼ੱਕ ਕੋਈ ਹੋਰ ਹੋਵੇ, ਸਾਡੇ ਮਸਲੇ ਨੇ ਜਿਹੜੇ, ਸਾਡੇ ਜਿਹੜੇ ਝੰਡਾ ਤੇ ਡੰਡਾ ਹੈ, ਇਹ ਮਸਲੇ ਸਾਡੇ ਜਿਹੜੇ ਘੋਲਾਂ ਦੇ ਵਿੱਚ ਸੰਘਰਸ਼ਾਂ ਰਾਹੀਂ ਹੱਲ ਹੋਣ।